ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਚਰਨਜੀਤ ਚੰਨੀ ਦੇ ਉੱਤੇ ਕੇਂਦਰ ਨੇ ਲਿਆ ਵੱਡਾ ਐਕਸ਼ਨ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਫਿਰ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਦਿੱਤਾ ਵੱਡਾ ਬਿਆਨ। ਦੋਨਾਂ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ। ਯਾਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਨੀ ਤੇ ਕੇਂਦਰ ਦਾ ਬਹੁਤ ਵੱਡਾ ਐਕਸ਼ਨ। ਔਰ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਕਾਦੇ ਤੋਂ ਕਰ ਦਿੱਤਾ ਗਿਆ ਬਹੁਤ ਵੱਡਾ ਮਾਮਲਾ ਆਪਣੀ ਪਾਰਟੀ ਦੇ ਵਿੱਚ ਵਿਛੜ ਗਿਆ ਕਿਉਂਕਿ ਕਾਂਗਰਸ ਦੇ ਵਿੱਚ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਕਿ ਇਹ ਮੋਦੀ ਨੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਏ ਤੇ ਕਪਤਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ ਜਿਨੇ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੰਦੀ ਬਚਾ ਦਿੱਤੀ ਹੈ ਯਾਨੀ ਕੈਪਟਨ ਕਿਹੜੇ ਨੇਤਾ ਨੇ ਬੱਚਿਆਂ ਦੀ ਤਰ੍ਹਾਂ ਬਾਰ-ਬਾਰ ਬਿਆਨ ਬਦਲਦੇ ਨੇ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਵਿਕਰਮ ਸਿੰਘ ਮਜੀਠੀਏ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਹੀ ਸੀ ਕਹਿੰਦੇ ਜੀ ਕੁਝ ਲੀਡਰ ਨੇ ਕਾਂਗਰਸ ਦੇ ਔਰ ਦੂਜੇ ਪਾਸੇ ਭਾਜਪਾ ਦੇ ਵਿੱਚ ਪਹਿਲਾ ਕਾਂਗਰਸ ਦੇ ਮੁੱਖ ਮੰਤਰੀ ਰਹੇ ਸੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਇੱਕ ਬੋਲ ਦੇ ਦਿੱਤਾ ਸੀ ਔਰ ਦੋਵੇਂ ਖਬਰਾਂ ਇੱਕ ਇੱਕ ਕਰਕੇ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਪਹਿਲੀ ਖਬਰ ਹੈ ਚਰਨਜੀਤ ਸਿੰਘ ਚੰਨੀ ਦੀ ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਇੱਕ ਬਿਆਨ ਗੂੰਜ ਰਿਹਾ ਸੀ ਉਸੇ ਬਿਆਨ ਨੂੰ ਲੈ ਕੇ ਪੀਐਮ ਮੋਦੀ ਨੇ ਇਸ ਮੁੱਦੇ ਨੂੰ ਚੱਕਿਆ ਤੇ ਅੱਜ ਕੇਂਦਰ ਬੰਦੀਓ ਕਹ ਲੋ ਚਾਹ ਆਪਣੀ ਪਾਰਟੀ ਬੰਦੀਓ ਕਹ ਲੋ ਉਹਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪਹਿਲਾਂ ਇਹ ਖਬਰ ਆ ਉਸ ਤੋਂ ਬਾਅਦ ਵਿਕਰਮ ਸਿੰਘ ਵਜੀਠੀਏ ਬਾਰੇ ਕੈਪਟਨ ਅਮਰਿੰਦਰ ਸਿੰਘ ਕੀ ਬਿਆਨ ਦਿੰਦੇ ਨੇ ਉਹ ਖਬਰ ਤਾਂ ਦੇ ਸਾਹਮਣੇ ਤਰਾਂ ਦੀ ਸੁਣੋ ਬਸ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਾfte ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ ਹਰ ਉਹ ਤੁਮਲਕ ਇੱਕ ਪੱਤੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਨਾਮ ਸਟਾਰ ਪ੍ਰਚਾਰਕਾਂ ਦੀ ਸੂਚੀ ਤੋਂ ਬਾਹਰ ਹੋ ਗਿਆ ਜਿਹੜੇ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਉੱਥੇ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੇ ਵਿੱਚੋਂ ਚੰਨੀ ਦਾ ਨਾਮ ਹਟਾ ਦਿੱਤਾ ਗਿਆ ਚਾਹੇ ਨਹੀਂ ਛੁੱਟੀ ਕਰ ਦਿੱਤੀ ਗਈ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡਾ ਝਟਕਾ ਉਹਨਾਂ ਦੀ ਬੋਲੀ ਦੇ ਕਾਰਨ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਲੈ ਕੇ ਬਾਰ-ਬਾਰ ਕੈਪਟਨ ਮਰਿੰਦਰ ਸਿੰਘ ਕਾਂਗਰਸ ਦੇ ਵੱਡੇ ਲੀਡਰ ਜਿਹੜੇ ਕਿ ਭਾਈ ਬਾਜਵਾ ਖੈਰਾ ਔਰ ਚੰਨੀ ਇਹ ਬਿਆਨ ਦਿੰਦੇ ਸੀ ਤਾਂ ਅੱਜ ਬਿਕਰਮ ਸਿੰਘ ਮਜੀਠੀਆ ਤੇ ਫੇਰ ਤੋਂ ਕੈਪਟਨ ਮਰਿੰਦਰ ਸਿੰਘ ਦਾ ਬਿਆਨ ਆ ਗਿਆ ਪੰਜਾਬ ਦੇ ਲੋਕਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਅੰਦਰ ਬੱਚਾ ਬੱਚਾ ਇਹੀ ਗੱਲ ਕਹਿ ਰਿਹਾ ਸੀ ਕਿ ਬਿਕਰਮ ਮਜੀਠੀਆ ਤਸਕਰ ਹੈ ਪਰ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਆਪਣਾ ਬਿਆਨ ਦਿੱਤਾ ਸੀ ਜਦੋਂ ਕਿ ਉਹਨਾਂ ਨੇ ਗੁਟਕਾ ਚੱਕਿਆ ਸੀ ਉਹ ਗੱਲ ਵੀ ਦੌਰ ਆ ਰਹੇ ਨੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਕੈਪਟਨ ਨੇ ਸੌ ਖਾਦੀ ਸੀ ਪਰ ਅੱਜ ਕੈਪਟਨ ਖੁਦ ਦੱਸਣਗੇ ਕਿ ਨਾਮਲਾ ਕੀ ਹੈ ਕਿਉਂਕਿ ਵਿਕਰਮ ਮਜੀਠੀਆ ਦੀ ਮਦਦ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਵਿਕਰਮ ਮਜੀਠੀਆ ਤੇ ਵੀ ਬਿਆਨ ਦੇ ਰਹੇ ਨੇ ਔਰ ਦੂਜੇ ਪਾਸੇ ਖੁਦ ਆਪਣੀ ਉਸ ਵੈਲ ਦੀ ਸਫਾਈ ਦੇ ਰਹੇ ਨੇ ਪਰ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪਤਾ ਚੱਲ ਗਈ ਹੈ ਚਲੋ ਡਾਕਟਰ ਰਾਜਵਿੰਦ ਕੁੜੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਗੁਰਦਾਸ ਸਾਹਿਬ ਚੱਕੀ ਪੀਰਾਂ ਦੀ ਪਾਰਟੀ ਹੈ ਕਾਂਗਰਸ ਦਾ ਫੇੜਾ ਕਰ ਦੇਖੋ ਇਹ ਗੱਲ ਸਕੈਂਡ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਕਹਿਲ ਮੈਂ ਤਾਂ 100 ਵਾਰ ਤਾਂ ਮੈਂ ਸੋਲਿਆ ਇਹਨਾਂ ਨੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉੱਥੇ ਬਟਿੰਡੇ ਦੇ ਵਿੱਚ ਬਟਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਸੀ ਤਾਂ ਮੈਂ ਮੈਂ ਗੁਰਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਾ ਸਾਹਿਬ ਦੇ ਸਾਹਮਣੇ ਮੈਂ 100 ਖੰਡ ਹੈ ਕਿ ਐਸ ਨਸ਼ਾ ਦਾ ਮੈਂ ਲੱਖ ਤੋੜ ਦੂੰਗਾ ਲੱਖ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ ਸੋ ਇਹ ਬੰਦਾ ਅੱਛਾ ਉਹਦੇ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇਰੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧਾ ਦੀ ਹੋ ਰਹੀ ਹੈ ਵਿਕਰਮ ਮਜੀਠੇਰੀ ਹਰਪ੍ਰੀਤ ਸਿੱਧੂ ਮੈਂ ਕਰੇ ਵਿਕਰਮ ਮਜੀਠੇਰੀ ਉਹ ਤੁਸੀਂ ਵੰਦਲਾ ਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਤਾਂ ਸੁਣ ਲਿਆ ਪੰਜਾਬ ਵਾਲੇ ਕ੍ਰਿਸਟਨ ਮਰਿੰਦਰ ਸਿੰਘ ਨੇ ਗੁਦਕਾ ਚਾਕੇ ਖੁਦ ਖੁਦ ਅਸਰੇ ਨੇ ਕਿ ਸੌ ਖਾਦੀ ਸੀ ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਕੀ ਕਹਿ ਰਹੇ ਨੇ ਕਹਿੰਦੇ ਜੀ ਮੈਂ ਇਹ ਗੱਲ ਨਹੀਂ ਕਹੀ ਸੀ ਕਿ ਨਸ਼ੇ ਖਤਮ ਕਰ ਦੂੰਗਾ ਕਿਹਾ ਤਾਂ ਇਹ ਹੀ ਸੀ ਕਿ ਮੈਂ ਨਸ਼ੇ ਖਤਮ ਕਰ ਦੂੰਗਾ ਉਹ ਵੀਡੀਓ ਪੁਰਾਣੀਆਂ ਬਹੁਤ ਸਾਰੀਆਂ ਤੁਸੀਂ ਵੇਖ ਸਕਦੇ ਹੋ ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਫੇਰ ਤੋਂ ਮੁੱਕਰ ਗਏ ਨੇ ਕਹਿੰਦੇ ਨੇ ਕਿ ਮੈਂ ਤਾਂ ਸਿਰਫ ਇੰਨੀ ਗੱਲ ਕਹੀ ਆ ਕਿੰਨੇ ਸ਼ਹਿਨਾ ਲੱਕ ਤੋੜ ਦੂੰਗਾ ਦੇਖੋ ਫਿਰ ਮਾਣਾ ਤੂੰ ਬਹੁਤ ਵੱਡਾ ਕੈਪਟਨ ਅਮਰਿੰਦਰ ਸਿੰਘ ਇਹਦੇ ਵਿੱਚ ਦੋ ਰਾਮਾ ਨਹੀਂ ਆ ਪਹਿਲਾ ਇਹ ਕਾਂਗਰਸ ਦੇ ਮੁੱਖ ਮੰਤਰੀ ਸੀ ਪੰਜਾਬ ਦੇ ਜਦੋਂ ਇਹ ਗੱਲ ਕਹੀ ਗਈ ਸੀ ਬਠਿੰਡੇ ਦੇ ਵਿੱਚ ਔਰ ਆ ਜੋ ਭਾਜਪਾ ਦੇ ਵਿੱਚ ਸ਼ਾਮਲ ਨੇ ਇਹ ਵੀ ਅਕਸਰ ਪੂਰੇ ਪੰਜਾਬ ਨੂੰ ਪਤਾ ਤਾਂ ਜਿਹੜੇ ਲੋਕਾਂ ਦਾ ਖੁੱਦ ਦਾ ਆਪਣਾ ਕੋਈ ਮਹੱਤਵ ਕੋਈ ਸਟੈਂਡ ਨਹੀਂ ਹੈ ਕੋਈ ਆਪਣਾ ਅਸਲੀ ਮਕਸਦ ਤੇ ਜਾਂਦਾ ਨਹੀਂ ਹੈ ਪੰਜਾਬ ਪ੍ਰਤੀ ਉਹ ਲੋਕ ਤੁਹਾਨੂੰ ਘਮਾਉਣਗੇ ਹਰ ਹਾਲ ਕਮਾਉਂਦੇ ਰਹਿਣਗੇ ਜਿਵੇਂ ਕਿ ਬਾਦਲ ਬਿਕਰਮ ਮਜੀਠੀਆ ਬਹੁਤ ਸਾਰੇ ਬਾਬੇ ਵੀ ਇਹਨਾਂ ਦੇ ਨਾਲ ਵਾਲੇ ਹੋਏ ਨੇ ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ ਬਹੁਤ ਸਾਰੇ ਇਹੋ ਜਿਹੇ ਤਸਕਰ ਨੇ ਜਿਹੜੇ ਬਿਕਰਮ ਮਜੀਠੀਆ ਵਰਗੇ ਲੋਕ ਨੇ ਇਹਨਾਂ ਦੀ ਮਦਦ ਕਰਦੇ ਨੇ ਔਰ ਇੰਦਰਾਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ ਬਾਬਿਆਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ ਇਹ ਤਸਕਰੀ ਦੇ ਪੰਜਾਬ ਦੇ ਜਿਹੜੇ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬੋਲਦੇ ਨੇ ਔਰ ਬਿਕਰਮ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਹਾਲ ਦੇ ਵਿੱਚ ਅਸੀਂ ਬਾਹਰਤਾ ਨਹੀਂ ਨਿਕਲ ਦਿੰਦੇ ਚਾਹੇ ਕੋਈ ਬਾਬਾ ਜ਼ੋਰ ਲਾਵੇ ਚਾਹੇ ਕੋਈ ਪਾਰਟੀ ਜ਼ੋਰ ਲਾਵੇ ਤੇ ਗੱਲ ਹੋਣੀ ਵੀ ਚਾਹੀਦੀ ਹੈ ਕਿਉਂ ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਬਰਬਾਦੀ ਹੈ ਉਹ ਇਹਨਾਂ ਆਦਾਲੀਆਂ ਤੇ ਇਹਨਾਂ ਮਜੀਠੀਆ ਨੇ ਕੀਤੀ ਹੈ ਪੰਜਾਬ ਦੀ 80% ਨੌਜਵਾਨੀ ਖਤਮ ਕਰਨ ਵਾਲੇ ਇਹਵਾਦਨ ਇਹ ਹੀ ਵਿਕਰਮ ਸਿੰਘ ਮਜੀਠੀਆ ਵਰਗੇ ਲੋਕ ਔਰ ਇਹਨਾਂ ਦੇ ਨਾਲ ਮਿਲੇ ਜਿਹੜੇ ਅਫਸਰ ਜਿਵੇਂ ਕਿ ਡੀਆਈਜੀ ਭੁੱਲਰ ਵਰਗੇ ਫੜੇ ਜਾ ਰਹੇ ਨੇ ਆਕਾਸ਼ ਵੱਤਾ ਵਰਗੇ ਲੋਕਾਂ ਦੇ ਉੱਤੇ ਵੀ ਉਂਗਲੀ ਉੱਠ ਰਹੀ ਹੈ ਜਿਹੜੇ ਲੋਕ ਹਿੰਮਤ ਕਰਦੇ ਲੋਨ ਨੂੰ ਫੜਾਉਣ ਦੀ ਵਿਜੀਲੈਂਸ ਔਰ ਸੀਬੀਆਈ ਨੂੰ ਫੜਾਉਣ ਦੀ ਕਿਉਂਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਦੇ ਅੰਦਰ ਬਹੁਤ ਘੱਟ ਗਿਣਤੀ ਹੈ ਜੇਕਰ ਕੋਈ ਯੁਰਤ ਕਰਦਾ ਤਾਂ ਉਹਨੂੰ ਸਲਾਮ ਥੋਕੋ ਉਦੀ ਮਹਤ ਕਰਾਓ ਤੋ ਉਸ ਨੂੰ ਸਲੂਟ ਕਰੋ ਆਕਾਸ਼ ਬੱਤਾ ਬਹੁਤ ਚੰਗੇ ਇਮਾਨਦਾਰ ਇੱਕ ਇਨਸਾਨ ਨੇ ਜਿਨ੍ਹਾਂ ਨੇ ਇਹਨੂੰ ਫੜਾਇਆ ਤਾਂ ਇਸ ਕਰਕੇ ਉਹਦੀ ਪ੍ਰਸ਼ੰਸਾ ਵਕੀਲ ਵੀ ਕਰ ਰਹੇ ਨੇ ਅਸੀਂ ਵੀ ਕਰਦੇ ਆ ਕਿਉਂਕਿ ਜਿਹੜਾ ਤਸਕਰ ਆ ਉਹਨੂੰ ਸਾਹਮਣੇ ਲਿਆਉਣਾ ਜ਼ਰੂਰੀ ਆ ਤਾਂ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਵੀ ਕੰਮ ਕਰ ਰਹੀ ਆ ਇਹ ਵੀ ਕੋਈ ਦੋਰਾ ਮੈਂ ਨਹੀਂ ਹੈ ਭਗਵੰਤਾਨ ਮੱਖ ਮੰਤਰੀ ਚੰਗੇ ਨੇ ਆਉਣ ਵਾਲਾ ਸਮਾਂ ਵੀ ਇਹਨਾਂ ਵੱਲ ਨੂੰ ਜਾ ਰਿਹਾ ਇਹ ਅੰਕੜੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਲੋਕਾਂ ਦਾ ਕਹਿਣਾ ਤਦ ਹੀ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਦੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਰਿੰਗ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਚਰਨਜੀਤ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਹੈ ਪੰਜਾਬ ਦੇ ਕੇਂਦਰ ਨੇ ਉਹਨਾਂ ਦੇ ਉੱਤੇ ਵੱਡਾ ਐਕਸ਼ਨ ਲੈ ਲਿਆ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਖਲਬਲੀ ਮਚ ਗਈ ਕਿਉਂਕਿ ਉਹਨਾਂ ਦੀ ਬੋਲੀ ਦੀ ਵਜ੍ਹਾ ਤੋਂ ਜਿਹੜੇ ਬਹਾਰ ਦੇ ਵਿੱਚ ਚੋਣਾਂ ਹੋਣਦੀਆਂ ਹੈਗੀਆਂ ਮੈਂ ਉੱਥੋਂ ਉਹਨਾਂ ਨੂੰ ਉਹਨਾਂ ਦਾ ਨਾਮ ਜਿਹੜਾ ਹੈ ਉਹ ਕੱਢ ਦਿੱਤਾ ਗਿਆ ਹੈਗਾ ਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਬਿਆਨ ਦਿੰਦੇ ਹੀਗੇ ਆ ਲੇਕਿਨ ਬਾਰ-ਬਾਰ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੇ ਹੈਗੇ ਆ ਇਸ ਦਫਾ ਵੀ ਉਹਨਾਂ ਨੇ ਇਸੇ ਤਰ੍ਹਾਂ ਦਾ ਬਿਆਨ ਦਿੱਤਾ ਬਿਆਨ ਤੁਸੀਂ ਸੁਣ ਲਿਆ ਜ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਮੈਂ ਨਸ਼ਿਆਂ ਨੂੰ ਖਤਮ ਕਰਨੇ ਦਾ ਨਹੀਂ ਸੀ ਕਿਹਾ ਬਲਕਿ ਨਸ਼ੇ ਦਾ ਲਕ ਤੋੜਨੇ ਦਾ ਕਿਹਾ ਸੀਗਾ ਇਸ ਤੋਂ ਪਹਿਲੇ ਜਿਹੜੀਆਂ ਵੀਡੀਓ ਹੈਗੀਆਂ ਮੈਂ ਉਹਦੇ ਵਿੱਚ ਸਾਫ਼ ਸੁਣਿਆ ਜਾ ਸਕਦਾ ਜਿਹਦੇ ਵਿੱਚ ਕਹਿੰਦੇ ਸੀ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰ ਦੇਵਾਂਗੇ ਕਿਉਂਕਿ ਸਭ ਤੋਂ ਪਹਿਲੇ ਨਸ਼ਿਆਂ ਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ ਅਸੀਂ ਇਹਨਾਂ ਦਾ ਖਾਤਮਾ ਕਰ ਦੇਵਾਂਗੇ ਲੇਕਿਨ ਹੁਣ ਆਪਣੇ ਹੀ ਬਿਆਨ ਤੋਂ ਮੁਕਰਨ ਦੇ ਹੀ ਹੈ ਵਿਕਰਮ ਸਿੰਘ ਮਜੀਠੀਆ ਦੀ ਹਮਾਇਤ ਦੇ ਵਿੱਚ ਬੋਲਦੇ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਹੀ ਹੈ ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸੋਹ ਚੁੱਕੀ ਹੈ ਕਿ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਇਹਨਾਂ ਦੀ وجہ ਤੋਂ ਪਹੁੰਚਿਆ ਇਸ ਲਈ ਇਹ ਹੁਣ ਬਾਹਰ ਨਹੀਂ ਆ ਸਕਦਾ ਦੇ ਇਸ ਲਈ ਕਿਸੇ ਨੇ ਵੀ ਜਿਹੜਾ ਅਜੇ ਤੱਕ ਕੰਮ ਨਹੀਂ ਸੀ ਕੀਤਾ ਸੀ सीएम ਭਗਵੰਤ ਮਾਨ ਨੇ ਉਹ ਕੰਮ ਕੀਤਾ ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਆਪਰੇਸ਼ਨ ਕੀਤਾ ਔਰ ਜਿਹੜਾ ਉਹਨਾਂ ਦਾ ਇੱਕ ਨਾਰਾ ਹੈ ਕਿ ਪੰਜਾਬ ਨੂੰ ਜਿਹੜਾ ਵੈ ਰੰਗਲਾ ਪੰਜਾਬ ਬਣਾਉਣਾ ਔਰ ਉਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਕਦਮ ਹੈ ਉਹ ਚੁੱਕਣਾ ਜ਼ਰੂਰੀ ਹੈਗੇ ਆ ਵਿਕਰਮ ਸਿੰਘ ਮਜੀਠੀਆ ਵਰਗੇ ਜਿਹੜੇ ਨਸ਼ੇ ਦੇ ਤਸਕਰ ਹਨਾ ਤੇ ਉੱਤੇ ਹੱਥ ਪਾਉਣਾ ਜ਼ਰੂਰੀ ਹੈ ਫੇਰ ਹੀ ਪੰਜਾਬ ਨੂੰ ਨਸ਼ਿਆਂ ਤੋਂ پاک ਕੀਤਾ ਜਾ ਸਕਦਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕਦਾ ਹੈਗਾ ਵੀਰੋ ਤੁਹਾਡਾ ਕੀ ਕਹਿਣਾ ਹੈ ਸਟੂਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰਸਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼